ਇਹ ਸੱਚ ਨਾਲ ਖੜਦਾ ਹੈ। ਜਿਹੜੇ ਇਹਦੇ ਨਾਲ ਬੰਦੇ ਫਿਰਦੇ ਆ, ਜੇ ਇਹ ਵੀ ਇਹਦੀ ਝੂਠੀ ਹਮਾਇਤ ਕਰਾਉਣੀ ਚਾਹਣ, ਇਹ ਝੂਠੀ ਬੰਦੇ ਨਾਲ ਨਹੀਂ ਖੜਦਾ। ਮੇਰਾ ਇਹਦੇ ਨਾਲ ਚੰਗੀ ਤਰ੍ਹਾਂ, ਮੈਂ ਇਹਦੇ ਘਰੇ ਵੀ ਗਿਆ, ਪਰ ਇਹਨੇ ਖਰੀ ਗੱਲ ਕਰੀ ਹੈ। ਤੇ ਆਪਾਂ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਪਾਰਟੀਆਂ ਬਾਜ਼ੀਆਂ ਛੱਡ ਕੇ ਜਿਹੜੇ ਇਹ ਜਿਹੇ ਖਰੇ ਬੰਦੇ ਆ, ਇਹਨਾਂ ਨੂੰ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੱਲ ਬਾਈ ਨੇ ਕੀਤੀ, ਇਹ ਗੱਲ ਮੈਂ ਤੁਹਾਨੂੰ ਹੋਰ ਵੀ ਸੁਣਾ ਦਿੰਦਾ ਹਾਂ, ਮੇਰੇ ਚੇਤੇ ਚੋਂ ਨਿਕਲ ਗਈ ਸੀ। ਤੁਸੀਂ ਕੱਲ ਨੂੰ ਕਹੋਗੇ ਬਾਈ ਤੇਰੇ ਪਿੱਛੇ ਬਹੁਤ ਜ਼ੋਰ ਲਾਇਆ, ਵੋਟਾਂ ਪਵਾਈਆਂ, ਤੇਲ ਫੂਕਿਆ, ਝੰਡੇ ਲਾਏ, ਭੱਜ ਨੱਠ ਕੀਤੀ, ਅਸੀਂ ਗੁਆਂਢੀਆਂ ਦੀ ਵੱਟ ਵਾਹਤੀ, ਸਾਡੇ ਨਾਲ ਖੜ ਜਾ, ਮੇਰਾ ਜੀ ਜਵਾਬ। ਉਹੋ ਜਿਹਾ ਬੰਦਾ ਮੇਰਾ ਸਾਥ ਨਾ। ਇਹ ਗੱਲ ਮੈਂ ਮੌੜ ਵੀ ਕਹਿੰਦਾ ਰਿਹਾ, ਵੋਟ ਲੈਣ ਦੀ ਖਾਤਰ ਮੈਂ ਗਲਤ ਬੰਦੇ ਦਾ ਸਾਥ ਨਹੀਂ ਦਿੱਤਾ, ਭਾਵੇਂ ਜਿੱਤਾਂ, ਭਾਵੇਂ ਹਾਰਾਂ, ਭਾਵੇਂ ਪੰਜ ਪੈਣ, ਭਾਵੇਂ ਨਾ ਪੈਣ, ਕਿਉਂਕਿ ਮੈਂ ਜ਼ਿੰਦਗੀ ਬਹੁਤ ਝੱਖੜਾਂ ਝਮੇਲਿਆਂ ਚੋਂ ਨਿਕਲ ਕੇ ਜਿਉਣੀ ਸਿੱਖਿਆ। ਦੋ ਵਾਰੀ ਤਾਂ ਗੋਲੀਆਂ ਲੱਗੀਆਂ ਸੀ, ਮਾੜੇ ਪੁੱਠੇ ਰਾਹ ਦੇ ਪਾਂਧੀ ਵੀ ਸੀ, ਪੁੱਠੇ ਸਿੱਧੇ ਬਥੇਰੇ ਕੀਤੇ ਆ। ਪਰ ਜਦੋਂ ਇਹ ਸਮਝ ਆਈ ਹੈ, ਪਤਾ ਵੀ ਹੁਣ ਤੱਕ ਲੱਖਾ ਸਿਆਂ ਗਿਆ ਹੁੰਦਾ ਦੁਨੀਆ ਤੋਂ, ਪਰ ਜੇ ਖੜਾ ਹੈ ਤੁਹਾਡੇ ਤੇ ਰੱਬ ਦੀ ਕੋਈ ਰਜ਼ਾ ਹੈ, ਉਹ ਚਾਹੁੰਦਾ ਕਰਕੇ ਜਾਊਂਗਾ ਕਰਕੇ, ਜਿਹੜਾ ਮਰਜ਼ੀ ਰਾਹ ਕਰ ਐ ਜਾਂਦਾ। ਇਹੀ ਇੱਕ ਸੋਚ ਲੈ ਕੇ ਚੱਲਿਆ। ਅੱਜ ਵੀ ਤੁਹਾਨੂੰ ਕਹਿਣਾ ਬਾਈ, ਸਾਡੇ ਨਾਲ ਜੁੜੇ ਮੇਰਾ ਵੀ ਬੰਦਾ ਉਹ ਜਿਹੜਾ ਸਾਡੀ ਸੋਚ ਨਾਲ ਸਹਿਮਤ, ਸਮਰਪਿਤ ਆਪਣੀ ਮਿੱਟੀ, ਆਪਣੀ ਬੋਲੀ, ਆਪਣੇ ਪਾਣੀਆਂ ਨੂੰ। ਇੱਕ ਮੇਰੀ ਬੇਨਤੀ ਹੋਰ ਰਹਿ ਗਈ ਸੀ, ਉਹ ਗੌਰ ਕਰ ਲਿਓ ਮੇਰਾ ਵੀਰ। ਮੈਂ ਮਾਂ ਬੋਲੀ ਦੀ ਲੜਾਈ ਲੜ ਰਿਹਾ ਪੰਦਰਾਂ ਸੋਲਾਂ ਬੋਰਡਾਂ ਦੇ ਰੰਗ ਵੀ ਮਾਰੇ, ਪਰਚੇ ਅੱਜ ਵੀ ਚੱਲ ਰਿਹਾ ਪੰਦਰਾਂ ਮੇਰੇ ਤੇ। ਛੇ ਮਹੀਨੇ ਮੈਂ ਫਰੀਦਕੋਟ ਦੀ ਜੇਲ੍ਹ 'ਚ ਵੀ ਰਹਿ ਕੇ ਆਇਆ ਇਸੇ ਬੋਲੀ ਦੇ ਕਰਕੇ। ਮੈਂ ਆਪਣਾ ਫਰਜ਼ ਨਿਭਾ ਰਿਹਾ, ਮੈਂ ਕੋਈ ਸਾਥ ਨਹੀਂ ਕਰ ਰਿਹਾ, ਕਿਉਂਕਿ ਇਹ ਬੋਲੀ ਨੇ ਮੈਨੂੰ ਪਛਾਣ ਦਿੱਤੀ ਹੈ, ਦੁਨੀਆ 'ਚ ਮੇਰਾ ਰੁਤਬਾ ਨਾਂ ਦਿੱਤਾ। ਬੋਲੀ ਕਿਸੇ ਕੌਮ ਲਈ ਬੜੀ ਅਹਿਮ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਮੇਰੀ ਵੀਡੀਓ, ਮੈਂ ਸਕੂਲ 'ਚ ਗਿਆ ਸੀ, ਸਕੂਲ ਦੇ ਵਿੱਚ ਪ੍ਰਿੰਸੀਪਲ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਜਵਾਕਾਂ ਨੂੰ ਜਬਰੀ ਹਿੰਦੀ ਬੁਲਾਉਂਦੇ ਆ। ਮੈਂ ਉੱਥੇ ਗਿਆ, ਦੂਜੇ ਦਿਨ ਫੇਰ ਗਿਆ, ਉੱਥੇ ਪੁਲਿਸ ਆਈ, ਉਹ ਵੀ ਨਹੀਂ ਦੇਖਿਆ ਹੋਣਾ, ਪੰਜ ਸੌ ਮੁਲਾਜ਼ਮ ਪੁਲਿਸ ਦਾ ਮੈਨੂੰ ਚੱਕ ਕੇ ਲੈ ਜਾਂਦਾ। ਬਠਿੰਡੇ ਉਹ ਰਾਤ ਨੂੰ ਸੱਤ ਇਕਵੰਜਾ ਕਰਕੇ ਛੱਡਦੇ ਆ ਕਿ ਛੱਡ ਦਿੰਦੇ ਆ, ਪਰ ਸਕੂਲ 'ਚ ਨਹੀਂ ਜਾਣਾ। ਮੈਂ ਕਿਹਾ ਸਕੂਲ 'ਚ ਜਾਊਂਗਾ ਜੇ ਹੱਲ ਨਾ ਹੋਇਆ। ਕਹਿੰਦੇ ਹੱਲ ਅਸੀਂ ਕਰ ਦਿਆਂਗੇ, ਤੂੰ ਮਾਂ ਪਿਓ ਤੋਂ ਅਰਜ਼ੀ ਲਿਖਾ ਕੇ ਦੇ ਦੇ। ਮੈਂ ਦੂਜੇ ਦਿਨ ਆਇਆ, ਪੰਦਰਾਂ ਵੀਹ ਮਾਪੇ ਇਕੱਠੇ ਕੀਤੇ, ਡੀਸੀ ਬਠਿੰਡੇ ਦੇ ਲੈ ਗਿਆ। ਡੀਸੀ ਨੇ ਡੀਓ ਬਠਿੰਡੇ ਦੀ ਡਿਊਟੀ ਲਾਤੀ, ਡੀਓ ਨੇ ਚਾਰ ਮੈਂਬਰਾਂ ਦੀ, ਮਾਸਟਰਾਂ ਦੀ ਇੱਕ ਟੀਮ ਬਣਾਤੀ ਵੀ ਭਾਈ ਬਿਆਨ ਲਿਖੋ, ਕਾਰਵਾਈ ਕਰਾਂਗੇ। ਬਾਰਾਂ ਸੌ ਜਵਾਕ ਪੜ੍ਹਦਾ ਸਰਵ ਸਕੂਲ ਚ ਰਾਮਪੁਰੇ, ਤੇ ਬਾਰਾਂ ਬੰਦੇ ਨਹੀਂ ਆਏ ਬਿਆਨ ਦਰਜ ਕਰੋ। ਮੈਂ ਮਲਕਾਣੇ ਪਿੰਡ ਗਿਆ, ਇੱਕ ਜਵਾਕ ਆ ਗਿਆ ਮੇਰੇ ਕੋਲੇ, ਕਹਿੰਦਾ ਭਾਈ ਮੈਨੂੰ ਵੀ ਪੰਜਾਬੀ ਨਹੀਂ ਬੋਲਣ ਦੇ ਸਕੂਲ ਸਾਡੇ ਤੇ, ਹਿੰਦੀ ਬੁਲਾਉਂਦੇ ਆ। ਮੈਂ ਕਿਹਾ ਪਿਓ ਕਿੰਨੇ ਵਾਰੀ ਸਕੂਲ 'ਚ ਗਿਆ? ਕਹਿੰਦਾ ਕਦੇ ਹੀ ਗਿਆ। ਤੁਸੀਂ ਦੱਸ ਦਿਓ ਬਾਈ ਸੇਖੋਂ ਵਾਲੇ ਕਿੰਨੇ ਕਦੀ ਗਏ ਹੋ?
ਦੱਸੋ, ਅਸੀਂ ਆਪਣੇ ਜਵਾਕਾਂ ਦੇ ਮਗਰ ਸਕੂਲ 'ਚ ਕਿੰਨੇ ਵਾਰੀ ਗਏ ਆ ਵੀ ਸਾਡਾ ਜਵਾਕ ਕਿੱਥੇ ਜੋੜਿਆ ਗਿਆ, ਇਤਿਹਾਸ ਨਾਲ ਜੋੜਿਆ ਕਿ ਨਹੀਂ, ਬੋਲੀ ਕਿਹੜੀ ਪੜ੍ਹਾ ਰਹੇ ਹੋ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ ਜਾਂ ਅੱਜ ਇੱਥੇ ਨਾ ਪੜ੍ਹਾਓ, ਉੱਥੇ ਨਾ ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਅੰਗਰੇਜ਼ੀ ਵੀ ਪੜ੍ਹਾਓ, ਪਰ ਜੇ ਆਪਣੀ ਬੋਲੀ ਨਾਲ ਟੁੱਟ ਗਏ ਯਾਰ ਬਚਾਂਗੇ ਕਿੱਥੇ? ਬੋਲੀ ਦਾ ਨਾ, ਬੋਲੀ ਕਿੰਨੀ ਖਤਰਨਾਕ ਹੁੰਦੀ ਹੈ ਕਿਸੇ ਦੂਜਿਆਂ ਲਈ, ਦੁਸ਼ਮਣਾਂ ਲਈ। ਜਦੋਂ ਗੋਰਾ ਇੱਥੇ ਆਇਆ।